ਬਾਈ ਅੱਜ ਤੇ ਜ਼ਿੰਮੇਵਾਰ।
ਦੇਣਾ ਨਾ ਉਹਨੇ ਵੀ ਵੇਚਤਾ ਤਾਂ।
ਨਾ ਵੀ ਜੱਗੇ ਗਿਣ।
ਗਿਣ ਲਾ ਤੇ ਛੱਡਿਆ ਗੱਡੀ।
ਐਵੇਂ ਜਾਣਾ ਓਏ।
ਆ ਜਾ।
ਅੰਕਲ ਨੇ ਸ੍ਰੀਨਗਰ।
ਲਓ ਜੀ ਬਾਈ, ਵੀਰ ਟਰੈਕਟਰ ਲੈਣ ਆਏ ਆ ਬੰਟੀ ਵਾਲਾ। ਹਾਂਜੀ ਬੰਟੀ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਪੂਰੀ ਵੀਰ।
ਪੰਡਤ ਜੀ ਵੀ ਆ ਗਏ।
ਆ ਬਾਈ ਵੀ ਆ ਗਿਆ। ਅੰਕਲ ਖੋ ਗਿਆ ਤਾਂ ਮਾਲ ਦਾ ਸਰ ਕਿਹੜਾ ਕਰਿਆ ਮੈਂ?
ਅੰਕਲ ਨੇ ਕੰਮ ਕੈੜਾ ਕਰਿਆ ਵਾ ਅੱਜ। ਅੱਜ ਕੈੜਾ ਕੰਮ, ਅੱਜ ਸ੍ਰੀਨਗਰ ਵਾਲੀ
ਕਿਹੜਾ ਕੰਮ?
ਨਾ ਨਾ,
ਆ ਚੜੀ ਵੀ
ਹਾਂ,
ਉਹ ਵੀਰੇ ਨਾ ਟਰਨਾ ਤੇ
ਗੋਲੀ
ਉਹ ਦੱਸ ਫਿਰ, ਸੌਦਾ ਹੋ ਗਿਆ ਘਟਦਾ ਹਲੇ?
ਹੈ। ਸੌਦਾ ਥੋੜਾ ਜਿਹਾ ਅੜਦਾ ਬਸ, 2500 ਦਾ ਫਰਕ ਤਾਂ ਹੁਣ ਵਿਚਾਲੇ ਜੇ ਕਰਤਾ।
ਬੰਟੀ, ਕਿੰਨੇ ਫੋਨ ਆਏ ਬਾਈ?
ਫੋਨ ਬਹੁਤ ਆਏ ਵੀਰੇ।
ਬਹੁਤ ਮੈਨੂੰ ਫੋਨ ਆਏ ਬਾਈ, ਤਾਂ ਵੀਡੀਓ ਮੈਂ ਬਾਈ ਜੱਗੂ ਨੇ ਬਾਈ, ਉਹ ਨਹੀਂ ਕਹਿੰਦਾ ਤੂੰ ਹੀ ਆ, ਮੈਨੂੰ ਇਹ ਫੋਨ ਆਈ ਜਾਂਦੇ ਆ।
ਹਾਂ ਹਾਂ, ਕਿਹੜੀ ਜਗ੍ਹਾ ਤੇ ਆਏ ਵੀਰ ਜੀ?
ਹੈ
ਅਸੀਂ ਭੂੰਦੜੀ ਪਿੰਡ ਬਾਈ, ਸਿੱਧਵਾਂ ਬੇਟ ਕੋਲੇ।
ਭੂੰਦੜੀ ਪਿੰਡ ਹੈ। ਵੀ ਮਨ ਆ ਕੇ ਟਰੈਕਟਰ ਪਰ?
ਹਾਂ,
ਇਹ ਬਾਈ ਕਹਿੰਦਾ ਅਸੀਂ 585 ਰੱਖਿਆ ਵੀਰੇ, ਅਸੀਂ ਆਪਣਾ ਵੇਚ ਬੈਠੇ ਵੀ ਸਾਨੂੰ ਕੱਲ ਦੇ ਬਾਈ ਦੇ ਫੋਨ ਆਏ ਇਹਨੇ ਵੀਰ ਨੇ।
ਹਾਂ ਹਾਂ, ਮੁੜ ਕੇ ਮਿਲਿਆ ਨਹੀਂ।
ਪਹਿਲਾਂ ਤੋਂ ਸ਼ੌਂਕ ਆ ਸਾਨੂੰ ਥੋੜਾ ਜਿਹਾ ਇਹਦਾ।
85 ਦਾ।
ਮੈਂ ਵਧੀਆ ਚੀਜ਼ ਹੈ ਜੀ।
ਹਾਂ,
ਬਾਕੀ ਪੂਰੀ ਦੇ ਬਾਈ। ਹਾਂ, ਪੂਰੀ ਵੇਚਣਾ ਤਾਂ
ਚੱਲ ਹੁਣ ਸੌਦਾ ਹੁੰਦਾ ਤਾਂ ਵੇਚ ਸਕਦੇ।
ਨਹੀਂ। ਤੈਨੂੰ ਮਨ ਨੂੰ ਇਹ ਪਸੰਦ ਆ ਕਿ ਦੂਆ?
ਇਹ ਜ਼ਿਆਦਾ ਪਸੰਦ ਆ ਉਹਦੇ ਨਾਲ, ਉਹਦਾ ਥੋੜਾ ਜਿਹਾ
ਹਾਂ,
ਤੈਨੂੰ ਇਹੀ ਕਹਿਣਾ ਸਾਡੇ ਘਰ ਦੇ ਸਾਰੇ।
ਦਬਦਾ ਦਾ ਉਹ, ਇਹ ਨਹੀਂ ਦਬਦਾ।
ਅੱਛਾ,
ਟਰਬੋ ਵਾਲਾ ਦਬਦਾ ਜੇ ਕਿ ਇਹ ਦਬਦਾ ਨਹੀਂ ਹੈਗਾ। ਕਿਆ ਹੋ ਗਿਆ?
ਜਿਹੜੀ ਚੀਜ਼ ਹੱਥੀ ਹੋਵੇ ਤੇ ਉਹ ਵੀ
ਉਹਦੀ ਸੈਟਿੰਗ ਹੋਣੀ ਆ,
ਹਾਂ,
ਹੁੰਦਾ, ਉਹ ਚੀਜ਼ ਹੁੰਦਾ।
ਉਹਦੀ ਬੜਕ ਨਹੀਂ ਹੈਗੀ, ਇਹਦੀ ਬੜਕ ਆ।
ਤੇ ਬੰਟੀ ਬਾਈ ਦੇ ਰਹੇ ਆਰਸੀ ਫੇ ਵੀਰ ਨੂੰ।
ਮੈਨੂੰ ਵੀ ਹੁਣ
ਲਓ ਵੀਰੇ।
ਆ ਲਓ ਜੀ, ਆਰਸੀ ਦੇਤੀ ਬਾਈ।
ਘਰ ਦੇ ਲੈਣ ਤੋਂ ਪਹਿਲਾਂ ਤਾਂ ਬੋਲਦੇ ਆ, ਜਦੋਂ ਹੁਣ ਲੈ ਗਿਆ, ਜੇ ਮੈਂ ਵੇਚਣ ਨੂੰ ਫਿਰਾਂ ਫਿਰ ਉਹਨਾਂ ਨੇ ਕਹਿਣਾ ਵੇਚਣ ਨਹੀਂ ਦੇਣਾ, ਹੁਣ ਕਿਉਂ ਵੇਚਣਾ ਬਾਈ,
ਜਗ੍ਹਾ ਕਿੰਨੇ ਦਾ ਹੋਇਆ ਸੌਦਾ ਫਿਰ?
ਸਾਢੇ ਬਾਈ ਦਾ,
ਕਦੇ ਕੁਛ ਕਦੇ ਕੁਛ।
ਸਾਢੇ ਬਾਈ ਦਾ, 22,500 ਦਾ।
2,22,500।
ਚਲੋ ਦੇ ਲੈ ਵੀ ਬੰਟੀ, 35 ਤੇ ਸੂਈ ਘਟਦੀ ਆ ਗਈ ਹੈ।
ਬਸ ਉਹ ਨਹੀਂ, ਇਹਨਾਂ ਦਾ ਮਨ ਤਾਂ ਜਿਹੜਾ ਬੰਦਾ ਲੈਣੇ ਵਾਲਾ ਦੇਖਦਾ ਹੁੰਦਾ
ਹੈਂ ਹਾਂ,
ਜਿਹਦੇ ਕੋਲੇ ਚੀਜ਼ ਜਾਣੀ ਆ ਯਾਰ, ਲੋਹਾ ਜਿਹਦੇ ਕੋਲੇ ਜਾਣਾ ਉਹਦੇ ਕੋਲੇ ਹੀ ਜਾਣਾ।
ਨਾ, ਉਹਦਾ ਨਹੀਂ। ਹੁਣ ਉਦੋਂ ਤੇਰੇ ਸਾਹਮਣੇ ਕਿੰਨੇ ਲੱਗੇ, ਆਪਾਂ ਉਦੋਂ ਦਿੱਤਾ ਮਾਨਾ ਹੀ। ਉਹ ਬੰਦੇ ਥੋੜੇ ਜਿਹੇ ਨੁਕਤਾ ਚੀਨੀ ਜ਼ਿਆਦਾ ਕਰਦੇ ਤੇ ਕਹਿੰਦਾ ਬਾਈ ਆਪਣਾ Jatt ਭਾਈ ਆ, ਕਹਿੰਦਾ ਵੀ ਆਪਾਂ ਕਰਨੀ
ਜਿੱਥੇ ਮਨ ਆ ਜਾਵੇ।
ਉਹ ਵਪਾਰੀ ਤੇ
ਤੇ ਆਹ ਬਾਈ ਵੀਰ ਆਇਆ, ਇਹਨੇ ਜੜ ਤੱਕ ਟਰੈਕਟਰ ਦੀ ਉਹ ਕਰਤੀ ਕਹਿੰਦੇ ਜਾਂਚ,
ਉਹ ਵਪਾਰੀ।
ਸਿਟੀ ਸਕੈਨ ਕਰਤੀ, MRI ਕਰਤੀ ਕਹਿੰਦੇ।
ਸਿਟੀ ਸਕੈਨ ਕਰਤਾ ਇਹ।
ਕਹਿੰਦੇ ਚੰਡੀਗੜ੍ਹ ਵਾਲੀ ਮਸ਼ੀਨ ਆ ਇਹ PGI ਵਾਲੀ।
ਇਹ ਵਿਚਾਰੇ ਛੋਟੇ ਛੋਟੇ ਹੁੰਦੇ ਇਹਨਾਂ ਕੰਮਾਂ 'ਚ ਪਏ ਆ।
ਸਹੀ ਗੱਲ ਹੈ।
ਚਲੋ।
ਮੈਂ ਚਾਹੀਦਾ ਜੀ, ਜ਼ਰੂਰੀ ਆ ਦੇਖਣਾ,
ਹਾਂਜੀ,
ਦੇਖੋ ਜਿਹਨੇ ਪੈਸੇ ਲਾਉਣੇ ਵੀਰੇ,
ਆਪਾਂ ਵੀ ਦੇਖਦੇ ਜੀ।
ਹੂੰ
ਕੱਲ ਨੂੰ ਤੂੰ ਉਹ ਜੇ ਨੋਟ ਦਊਂਗਾ, ਅਸੀਂ ਕਿਹੜੇ ਫੜ ਲੈਣੇ, ਇੱਕ
ਹੂੰ
ਪਤਾ ਕੀ ਗੱਲ,
ਤਾਂ ਪੈਸੇ ਲਾਣੇ ਆ ਕਿ ਨਹੀਂ ਜੀ ਗੱਲ ਚੀਜ਼
ਹੂੰ
ਕੱਲ੍ਹ ਨੂੰ ਅਸੀਂ ਵੀ ਇਹਨਾਂ ਕੋਲੇ ਲਿਜਾ ਕੇ ਖੜਾਉਣਾ, ਅਸੀਂ ਆਪ ਲੈ ਜਾਈਏ, ਮੁੜ ਕੇ ਇਹਨਾਂ ਨੇ ਨਿੰਦੀ ਜਾਣਾ।
ਤਾਂ ਦੇਖ ਪਰਖ ਕੇ। ਸਹੀ ਗੱਲ ਹੈ ਜੀ,
ਹੂੰ
ਹੁਣ ਐਂ ਤਾਂ ਨਹੀਂ ਕੱਲ੍ਹ ਨੂੰ ਕਹੂਗਾ ਵੀ ਬਾਈ ਆਹ ਕਿੱਥੋਂ ਚੱਕ ਲਿਆਇਆ ਤੂੰ।
ਸਹੀ ਗੱਲ ਹੈ ਜੀ,
ਲੈ ਬਾਈ,
ਸਹੀ ਗੱਲ
ਆਹੋ, ਤਾਂ ਹੀ ਨਾਲ ਲਿਆਂਦਾ ਪਹਿਲਾਂ ਹੀ, ਹੁਣ ਕਹਿਣੇ ਜੋਗਾ ਨਹੀਂ ਹਨਾ।
ਆ ਵੀਰ ਵੀ ਨਾਲ ਆਇਆ ਵਾ
ਹੈ। ਕੱਲ ਨੂੰ ਕਹੂਗਾ ਨਹੀਂ ਤੁਹਾਨੂੰ
ਕਦ ਲੈ ਕੇ ਜਾਣਾ ਹੈ?
ਬਾਈ। ਹੁਣ ਲੈ ਕੇ ਜਾਣਾ ਜੀ?
ਕਦ ਲੈ ਕੇ ਜਾਣਾ ਹੈ?
ਬਸ ਲੈ ਹੀ ਜਾਣਾ ਹੁਣ।
ਹਾਂ ਜਦ ਮਰਜ਼ੀ ਲੈ ਜਾ,
ਚਲੋ ਬਾਬਾ, ਸਾਈ ਵਧਾਈ ਕਰ ਦੋ ਜੀ ਫਿਰ, ਟਰੈਕਟਰ ਆਪਣਾ ਲੈ ਜਾਓ।
ਕੋਈ ਗੱਲ।
ਚਾਹ ਪੀ ਲਈ, ਜੱਗੇ ਨੂੰ ਚਾਹ ਪਿਲਾ ਦੇਣੀ। ਜੱਗੇ ਪੀਣੀ ਹੈ?
ਚਾਹ ਫਰੂਟ ਹੋਰ ਬਣਾਉਣੀ ਪੀ ਲਓ ਦੁੱਧ ਚ
ਨਾ ਨਾ, ਪੀਣੀ ਤਾਂ ਨਹੀਂ ਘੁੱਟ ਚਾਹ ਦੀ ਨਾ, ਬਸ ਬਸ।
ਇਹ ਤਾਂ ਸਾਲਾ ਰਾਤ ਪੀਂਦਾ ਨੌ ਭੈਣ ਦੋ ਭਰੀਆਂ ਚੂਪ ਕੇ ਰਾਤ ਗੰਨੇ ਦੀਆਂ ਮੇਲੇ 'ਚ। ਹਾਂ, ਤਾਂ ਹੀ ਭੇਜਦਾ ਨੇ ਘਰ ਦੇ ਵੀ ਉੱਥੇ ਜਾ ਕੇ ਆਪੇ ਗੰਨਾ ਕੀੜੀ ਜਾਊ,
ਸੁੱਤਾ ਨਹੀਂ ਹੈਗਾ? ਹਾਂ
ਇਹਦਾ ਹਰ ਰੋਟੀਆਂ ਦਾ ਖਰਚਾ ਆਹੀ ਭੇਜਦੇ ਨੂੰ।
ਤਾਂ ਹੀ ਭੇਜਦੇ।
ਸਾਡੇ ਤਾਂ ਗੰਨੇ ਗੁੰਨੇ ਹੈ ਨਹੀਂ ਗੇ, ਕਮਾਦ ਖੂਦ ਖਤਮ।
ਅੱਛਾ ਜੀ,
ਆਉਂਦੇ ਆਉਂਦੇ ਗੱਲਾਂ ਕਰ ਲਈ ਆ।
ਅੱਜ ਤਾਂ ਇਹ ਵੀ ਡਿੱਕੇ ਆ ਗਿਆ ਮੇਰੇ, ਜਾਣਾ ਇਹਨੇ ਸ਼ਾਮ ਨੂੰ ਮੇਰੇ ਨਾਲ।
ਆ ਗਿਆ।
ਹਾਂ ਹਾਂ,
ਹਾਂ, ਆਏ ਨਹੀਂ ਜਾਂਦਾ ਮੈਂ ਨਹੀਂ ਜਾਣਾ ਹੈਗਾ।
ਅੱਜ ਆ ਗਿਆ ਡਿੱਕੇ ਬਾਬੇ ਬਾਟੀ ਇੱਕ ਥੱਬਦਾ ਬਾਈ, ਇੱਕ ਟਰੈਕਟਰ ਇੱਕ ਟਰਾਲਾ, ਉਹ ਸ਼ਾਮ ਨੂੰ ਖਾਲੀ ਹੋਣ ਤੋਂ ਬਾਅਦ ਤੇਰਾ ਆਪਣਾ ਪਟਿਆਲੇ ਵੇਚੇ, ਜਿੱਥੇ ਮਰਜ਼ੀ ਵੇਚ, ਤੈਨੂੰ ਫੜਾ ਦੇਣੀ ਚਾਬੀ।
ਹਾਂ, ਪਰਚਾ ਪੂਰੀ ਦੇ ਲੈ ਕਿਸੇ ਜੋੜੇ ਨੂੰ, ਐ ਦੱਸ ਦੇ।
ਲੈ ਲੈ, ਉੱਥੇ ਕੁਝ ਨਹੀਂ ਪਤਾ ਲੱਗਦਾ, ਉੱਥੇ ਦਾ ਮੈਂ ਸਾਰਾ ਕੁਝ ਹੋ ਜਾਂਦਾ ਮਿਲ ਮੈਂ ਕਿਹਾ ਪਤਾ ਬਾਈ, ਜੇ ਬੰਦਾ ਹਾਜ਼ਰ ਆ ਤਾਂ ਠੀਕ ਆ, ਇਹ ਗਿਆ ਨਾ ਗਿਆ ਤਾਂ ਤੈਨੂੰ ਫੋਨ ਕਰ ਦੂੰਗਾ ਮੈਂ।
ਮਿਲ ਮੈਂ ਕੋਈ ਪਤਾ ਜਾਂ ਛੱਡਿਆ ਉਹਨੂੰ ਬਾਈ ਨੂੰ।
ਹਾਂ,
ਬਾਈ ਅੱਜ ਤੇ ਜ਼ਿੰਮੇਵਾਰ
ਗਿਣ ਲਓ ਵੀਰੇ ਪੈਸੇ ਆਪਦੇ ਸਾਥ ਕੱਢ ਲਓ।
ਨਾ ਵੀ ਜੱਗੇ ਗਿਣ।
ਗਿਣ ਲਾ। ਤੇ ਛੱਡਿਆ ਗੱਡੀ ਆ ਜਾ।
ਐਵੇਂ ਜਾਣਾ ਓਏ।
ਉੱਥੇ ਭਾਈ ਆਏਗਾ, ਹੁਣ ਲੈ ਜੀ ਪੌੜੀ ਉੱਤੇ ਰੱਖ ਲਿਆਉਂਗਾ। ਬਾਈ ਪੂਰੀ ਤਿਆਰੀ ਨਾਲ ਆਏ ਤੇ।
ਹੂੰ, ਅਸਲਾ ਲੈ ਕੇ ਆਏ ਤੇ।
ਬਾਈ ਫਿਰ ਅਸੀਂ ਤਾਂ ਐਵੇਂ ਹੀ ਕਰਦੇ ਹੁੰਦੇ ਆ ਜਦੋਂ
ਤੁਹਾਨੂੰ ਦੱਸਿਆ ਆਪਾਂ ਭਕਾਈ ਵਾਲੇ ਬੰਦੇ ਨਹੀਂ ਯਾਰ ਐਵੇਂ।
ਨਹੀਂ ਯਾਰ, ਟਰੈਕਟਰ ਚੀਜ਼ ਥੋੜੀ ਪਸੰਦ ਆ
ਨਾ ਨਾ ਨਾ
ਚੀਜ਼ ਲੈਣੀ ਆ ਤਾਂ ਬਾਹ ਤਾਂ ਲਾਈ ਦੀ ਆ, ਜੇ ਹੁਣ ਅਗਲਾ ਜ਼ਿਆਦਾ ਹੀ ਮੂਲੋਂ ਹੀ ਅੜ ਜੇ ਤਾਂ ਫਿਰ ਕਹਿਣਾ ਕੀ।
ਜਾਵੇ ਫਿਰ ਛੱਡ ਵੀ ਨਹੀਂ ਹੁੰਦੀ, 2-4000 ਪਿੱਛੇ ਗਲਤ ਆਈ ਆ। ਨਹੀਂ ਨਹੀਂ, ਤੈਂ ਮੈਨੂੰ ਕੱਲੇ ਕਹਿਤੀ ਸੀ ਗੱਲ, ਮੈਂ ਤੇਰੀ ਗੱਲ ਵੀ ਕਰਤੀ।
ਹਾਂ,
ਬਾਈ, ਬਾਕੀ ਦਿਲ ਮਿਲੇ ਦੀ ਗੱਲ ਵੀ ਹੁੰਦੀ ਹੈ ਬੰਟੀ।
ਐਵੇਂ ਝੂਠ ਬੋਲਣਾ ਨਹੀਂ।
ਮੇਰਾ ਦਿਲ ਸੀਗਾ, ਮੈਂ ਤਾਂ ਹੀ ਹਾਂ ਬਾਈ ਨੂੰ ਦੱਸਿਆ।
ਕੱਲ ਇਹਨੇ ਗੱਲਾਂ ਹੀ ਮੇਰੇ ਨਾਲ ਉਹ ਹਿਸਾਬ ਨਾਲ ਕਰੀਆਂ ਨਾ,
ਹਾਂ,
ਹਾਂ,
ਐਵੇਂ ਝੂਠ ਗੱਲਾਂ ਬੰਦੇ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਲਊਗਾ ਯਾਰ।
ਪਤਾ ਲੱਗ ਜਾਂਦਾ ਬੰਦੇ ਨੂੰ। ਜਦੋਂ ਤੇਰੇ ਨਾਲ ਗੱਲ ਕਰਕੇ ਮੈਂ ਆਉਂਦਾ ਸੀ ਰਾਹ 'ਚ,
ਅੱਛਾ ਜੀ,
ਵਧੀਆ ਬਾਈ, ਹੁਣ ਗਾਂ ਸੀਜ਼ਨ ਆਉਣਾ, ਤੁਹਾਡੇ ਕੰਮ ਆ ਜਾਊਗਾ।
ਚੈੱਕ ਮੈਂ ਲੈ ਕੇ ਆਇਆ ਸੀ ਘਰੇ, ਥੋੜ੍ਹੇ ਪੈਸੇ ਘੱਟ ਸੀ, 1.5 ਲੱਖ ਰੁਪਈਆ ਬੈਂਕ 'ਚੋਂ ਫਿਰ ਮੈਂ ਕਢਾ ਕੇ ਲੈ ਆਇਆ।
ਸੀਜ਼ਨ ਮਾ ਮਹਿੰਗਾ ਵੀ ਹੋ ਜਾਂਦਾ ਬਾਈ ਟਰੈਕਟਰ। ਹਾਂ,
ਅੱਛਾ ਜੀ,
ਮੈਂ ਕਿਹਾ ਵੀ ਸਵੇਰੇ ਜਾਣਾ ਤੇ ਆਪਾਂ।
ਇੰਨੀ ਤੇਜ਼ ਮਸ਼ੀਨ ਹੈ ਗਿਣਨੇ ਵਾਲੀ।
ਪੂਰੀ ਪੰਡਤ ਜੀ ਆ।
ਹਲ ਤਾਂ ਬੜਾ ਪੰਡਰ ਨਹੀਂ ਆਇਆ
ਦੇਖਦੇ ਹੋਣੇ ਵੀਡੀਓ ਫਿਰ, ਦੇਖਦੇ ਹੋਣੇ।
ਹੈ ਪੂਰੀ।
AMAN MAHAL ਬੈਠਾ,
ਮੇਰੀ ਗੱਲ ਸੁਣ, ਆਪਾਂ ਨੇ ਲਿੰਕ ਪਾ ਲੈਣਾ ਬਾਈ ਨੂੰ। ਹਾਲ ਤਾਂ ਬੜਾ ਪੰਡਰ ਨਹੀਂ ਆਇਆ ਨਾ, ਗੁੱਟੀ ਦੇ ਗੈਸ ਕਰੇ ਦੱਸ ਦੇਣਾ ਤਾਂ ਇੰਨੇ।
ਉਹ ਤੇਰਾ ਬੰਦਾ ਹੀ ਡਰ ਗਿਆ ਜਦ ਉਹਨੂੰ ਕਹਿਤਾ ਵੀ ਮਾਲ ਜ਼ਿਆਦਾ ਖਾ ਲਿਆ, ਉਹ ਡਰੇਗਾ, ਕਹਿੰਦਾ ਮੇਰੀ ਵੀਡੀਓ ਨਾ ਪਾ ਦਿਓ।
ਕੌਣ?
ਆਹ ਕਹਿੰਦਾ ਪਰੇ ਹੋ ਜਾ ਯਾਰ।
ਟੈਂਪੂ ਵਾਲਾ ਬੰਦਾ ਡਰ ਗਿਆ ਦਾ। ਜੱਗਾ ਹਰਾਮੀ ਹੈ ਬਾਈ, ਇਹ ਹਰੇਕ ਨੂੰ ਛੇੜਦਾ ਏ।
ਦੇਖ ਲਾ ਇਹ ਛਕਣਾ
ਜੱਗੇ, ਹਾਂ, ਜੱਗੇ ਨੂੰ ਡਲੀ ਦੇ ਦੇ ਯਾਰ, ਉਹਦੀ ਡੋਜ਼ ਘਟ ਗਈ, ਗਿਣਤੀ ਘਟ ਗਈ ਉਹਦੀ।
ਸਾਡਾ ਬੰਦਾ ਨਹੀਂ ਆਇਆ, ਨਹੀਂ ਤੁਸੀਂ ਹੱਥ ਖੜੇ ਕਰਨੇ ਸੀ।
ਮਾਸੜ ਨਹੀਂ ਆਇਆ, ਜੇ ਉਹ ਆ ਜਾਂਦਾ ਉਹਨੇ ਤਾਂ ਕਹਿਣਾ ਸੀ ਲਿਆ ਫੜਾ
ਹਾਂ ਜੱਗੇ,
ਲਿਆ ਬਾਈ, ਦੇਖ ਲੈਂਦੇ ਆ, ਕਰ ਲੈਂਦੇ ਆ ਚੈੱਕ।
ਇੱਕਣਾ ਦਾ ਗਿਣਨਾ ਬਹੁਤ ਟਾਈਮ ਲੱਗ ਜਾਣਾ ਬੰਟੀ ਯਾਰ।
ਉਹ ਸਾਨੂੰ ਫਿਰ ਬਾਈ ਡੰਗਾ ਡੰਗਰਾ ਕਰਕੇ
ਹਾਂ ਜੱਗੇ,
ਜਾਂ ਕਿੰਨੇ ਆ ਵਿੱਚ ਪੂਰੀ ਦੇ ਤੇ ਜਾਂ
ਹਾਂ,
ਪੂਰੇ ਆ?
ਛੋੜ ਕਰ ਦੇ।
ਕਰ ਦੇਣੇ ਕਾ ਸਭ ਕੋ ਕਰੂੰਗੇ ਯਾਰ ਵੀਰੇ,
ਆਹੋ, ਮੈਂ ਚੇਤਾ ਨਾ ਭੁੱਲ ਜੇ, ਕੋਈ
ਆ ਪੂਰੇ ਆ ਬਾਈ।
ਬੰਦੇ
ਨਹੀਂ ਹੁੰਦੀ।
ਇਹ ਜੇ ਨਹੀਂ ਕੋਈ ਗੱਲ
ਉਹ ਛੋੜ ਦੇਤੀ ਬਾਈ।
ਜ਼ਿਮੀਂਦਾਰ ਬੰਦੇ ਆ, ਕਿਤੇ ਕੋਈ ਊਂ ਗੱਲ ਥੋੜ੍ਹੀ।
ਨਹੀਂ ਨਹੀਂ, ਆਹੋ ਕਈ ਵਾਰ।
ਆਪਾਂ ਜ਼ਿੰਮੇਵਾਰ ਬੈਠੇ, ਕੋਈ ਗੱਲੇ ਨਹੀਂ।
ਬਾਈ 2000 ਹੋ ਗਿਆ। ਚਲੋ ਬਾਈ, ਮਾਰੋ ਸਲਫ, ਹੁਣ ਇਹ ਹੋ ਗਿਆ ਤੁਹਾਡਾ।
ਕੋਈ। ਤੁਸੀਂ ਕਰਾਉਣਾ ਆਪਣੇ ਨਾਲ ਨਾ?
ਹਾਂ, ਇਹ ਫਿਰ ਬਾਈ ਦੇ ਨਾਂ ਤੇ ਹੀ ਬੁਲਾਉਣਾ।
ਐਫੀਡੇਵਿਟ ਬਣਾ ਲੈਣਾ, ਆਪਣੇ ਨਾਂ ਤੇ ਬਣਾ ਲੈਂਦੇ ਆ, ਆਧਾਰ ਕਾਰਡ ਹੈਗਾ ਮੇਰਾ।
ਹਾਂ ਚੱਲ ਚੱਲਦੇ ਫਿਰ ਨਾ ਜਗ੍ਹਾ ਚਲੀਏ ਗੱਡੀ ਫਿਰ।
ਹਾਂ
ਮੈਂ ਤਾਂ ਜਾਣਾ, ਤੂੰ ਜਾ।
ਆਧਾਰ ਕਾਰਡ ਲੈ ਲਵਾਂ,
ਆਪਣਾ ਆਧਾਰ
ਹਾਂ, ਆਧਾਰ ਕਾਰਡ ਲੈ।
ਤੁਸੀਂ ਆਪ ਦਾ ਲੈ ਲਓ ਨਾਲ ਆਧਾਰ ਕਾਰਡ।
ਕਾਰਡ ਲੈ ਲਾ ਬਸ।
ਆਧਾਰ ਕਾਰਡ ਲੈ।
ਲਓ ਜੀ ਬਾਈ, ਟਰੈਕਟਰ ਦਾ ਹੋ ਗਿਆ ਸੌਦਾ ਤੇ ਚੱਲਿਆ ਘਰ ਨੂੰ ਹੁਣ।
ਮੇਰਾ ਨਹੀਂ ਕਰਨਾ ਟੈਕ
ਬਾਈ ਲੈ ਚੱਲੇ ਘਰ ਨੂੰ ਬਾਈ।
ਕੱਢ ਲਾ ਪਹਿਲਾਂ ਤੂੰ ਮਾੜਾ ਸਟਾਰਿੰਗ ਕਰ 48 ਠਾ ਜਾ ਕੇ।
ਲਓ ਜੀ ਬਾਈ, ਪੱਕੇ ਕੰਮ ਐਫੀਡੈਵਿਟ ਵੀ ਬੰਟੀ ਕਹਿੰਦਾ ਵੀ ਹੁਣੇ ਨਿਬੇੜ ਦੇਣਾ ਕੰਮ। ਵੀਰ ਵੀ ਨਾਲੇ ਕਚਹਿਰੀਆਂ 'ਚ ਪਹੁੰਚ ਕੇ ਰੋਪੜ।
ਭਾਰਤ
ਲਓ ਜੀ ਬਾਈ, ਸੋਨੀ ਵੀਰ ਕੋ ਆਏ ਆ, ਇਹਨੇ ਕਲਮਾਂ ਲਾਈਆਂ ਪਈਆਂ ਏ ਕਈ ਤਰ੍ਹਾਂ ਦੀਆਂ। ਪਹਿਲਾਂ ਮਿਲੋ ਬਾਈ ਨੂੰ, ਸਿੰਧੂ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋਨੀ ਬਾਈ, ਕਿਹੜਾ ਕਿਹੜਾ ਨੰਬਰ ਲਾਈ ਪਿਆ ਆਪਾਂ ਨੇ?
ਆਪਾਂ ਕੋਲ ਸਾਰੀਆਂ ਵੈਰਾਈਟੀਆਂ, ਤਿੰਨ ਚਾਰ ਵੈਰਾਈਟੀਆਂ, ਹਰ ਸਾਲ ਵੈਰਾਈਟੀ ਨਵੀਂ ਤੋਂ ਨਵੀਂ ਚੇਂਜ ਕਰਦੇ ਆ, ਸੋਧ ਕਰਦੇ ਆ ਬੀਜ ਦਾ।
ਅੱਛਾ,
ਤੇ SO ਆ, 9 ਆ, 10 ਆ, 11, 12 ਹੈ।
ਹਾਂ, 12।
ਹਾਂ, ਅਗਲੀ ਵਾਰ 13 ਦਾ, ਪਹਿਲਾਂ 48 ਸੀਗਾ, W39 22 ਸੀ ਪਹਿਲਾਂ।
ਅੱਛਾ, ਤੂੰ ਵੀ ਆਏ ਦੱਸ ਵੀ ਜੇ ਕਿਸੇ ਨੇ ਲੈਣੀ ਹੋਵੇ ਕਿੰਨਾ ਕਮਾਲ ਹੈ?
ਵਾਧੂ ਆ ਮਾਲ, ਬੁਕਿੰਗ ਹੋਈ ਪਈ ਆ, ਜਾਣੀ ਕਾਫੀ ਬੁਕਿੰਗ ਹੋ ਚੁੱਕੀ ਆ। ਜਿਹੜੀ ਰਹਿੰਦੀ ਆ ਉਹ ਕਰਵਾ ਸਕਦੇ ਆ, ਮਤਲਬ ਮਿਕਸੇ ਹੋਇਆ ਬਸ ਸਭ ਚੱਲ ਰਿਹਾ।
ਕਿਹੜਾ ਕਿਹੜਾ ਬੀਜ ਰਹਿੰਦਾ? ਮਿਕਸ ਹੋਇਆ ਪਿਆ। ਪਟਾਈ ਚੱਲਦੀ ਮਾਰੋ ਮਾਰ।
ਦੇਖਦੇ ਆਪਣੀ ਆਪਣੀ ਚੋਇਸ ਦੇਖ ਲਓ।
ਕਿੰਨੇ ਕੁ ਕਿੱਲੇ ਲਾਏ ਪਏ ਬਾਈ?
ਹਾਂ, ਹੈਗੇ ਆ 3.5 4 ਕਿੱਲੇ ਹੈਗੇ ਆ, ਜਾਣੀ ਕਿ ਇਹਦੇ ਫਿਲਹਾਲ ਬਾਕੀ ਕਿੱਲਾ 1.5 ਕਿੱਲੇ ਉੱਧਰ ਆ।
ਕਿੰਨੇ ਕਿੱਲੇ ਲਾਏ? 3.5 4 ਹੈ। ਵੀ ਅਲੱਗ ਅਲੱਗ ਢੇਰੀਆਂ ਛਾਂਟੀਆਂ ਲਾਈ ਜਾਂਦੇ।
ਹਾਂਜੀ ਹਾਂਜੀ, ਹਰੇਕ ਤਰ੍ਹਾਂ ਦਾ ਬੀਜ ਤਿਆਰ ਕਰਦੇ ਆ, 20 ਦੀ ਭਰੀ ਬੰਨ ਹੁੰਦੀ ਆ ਵਿੱਚ।
ਬੰਡਲ ਵੀ ਦਾ ਬਣਦਾ ਹੈ।
ਹਾਂ, 20 ਦਾ ਬੰਡਲ ਤਿਆਰ।
ਆਹ ਦੇਖ ਲਓ ਬਾਈ ਵੀ ਅਲੱਗ ਅਲੱਗ ਬੰਦੇ ਕੱਢਣ ਲੱਗੇ ਵੇ ਵਿੱਚ ਦੇ, ਛੋਟਾ ਸਾਈਜ਼ ਬੜਾ ਸਾਈਜ਼ ਵੀ ਉਹ ਹਿਸਾਬ ਨਾਲ ਹੈ। ਤੇ ਸੋਨੀ ਰੇਟ ਰੂਟ ਬਾਈ?
ਰੇਟ ਇਸ ਟਾਈਮ 25 ਦੀ ਬੁਕਿੰਗ ਚੱਲ ਰਹੀ ਆ।
25 ਦੀ ਬੁਕਿੰਗ ਚੱਲਦੀ,
ਹਾਂਜੀ, 8 ਰੁਪਏ ਲਵਾਈ ਚੱਲ ਰਹੀ ਆ, ਮਤਲਬ ਜਿਹੜੇ ਵੀ ਬੰਦੇ
8 ਰੁਪਏ ਲਵਾਈ।
ਯਾਨੀ ਕਿ ਸਾਰਾ ਕੁਝ ਤੇਰਾ ਵਿੱਚ ਹੈ।
ਸੱਜੇ ਬਣਵੰਤ।
ਮੈਂ ਤੁਹਾਨੂੰ ਉੱਦਾਂ ਕਹਿੰਦਾ ਜੇ ਕੋਈ ਬਾਹਰ ਦਾ ਬੰਦਾ ਕਹੇ ਵੀ ਫਲਾਣੀ ਜਗ੍ਹਾ ਖੇਤ ਆ ਵੀ ਲਾਇਆ ਜਾ ਕੇ,
ਹਾਂਜੀ, ਉਹ ਪਹੁੰਚ ਵੀ ਹੋ ਜਾਂਦੀ ਹੈ ਬੰਦੇ ਦੀ, ਮਤਲਬ ਰੈਂਟ, ਹਾਂ ਰੈਂਟ ਜੁਦਾ ਪੈ ਜਾਣਾ, ਉਹ ਪਹੁੰਚ ਹੋ ਜਾਣੀ ਉਹਨਾਂ ਦੀ ਜੁਦੀ।
ਵੀ ਗੱਡੀ ਬੰਦੇ ਸਾਰਾ ਕੁਝ ਹੈਗਾ, ਹਾਂ ਪਹੁੰਚ ਹੋਇਆ ਨਹੀਂ ਵੀ ਬੰਦੇ ਤੇਰੇ ਲਾਇਆਉਂਗੇ ਜਾ ਕੇ, ਜਗ੍ਹਾ ਰਖਾ ਦੇਵੇ ਬੰਦਾ ਆਪਣੀ ਇੱਕ ਵਾਰ।
ਹਾਂਜੀ, ਬੰਦੇ ਲੇਬਰ ਦਾ ਵੀ ਖਾ ਸਕਦੇ। ਹਾਂਜੀ ਹਾਂਜੀ, ਮਤਲਬ ਕੋਈ ਵੀ ਲੋਕੇਸ਼ਨ ਦੇ ਦੇਵੇ ਸਾਨੂੰ, ਉੱਥੇ ਪਹੁੰਚ ਕਰ ਦਾਂਗੇ।
ਪੂਰੇ punjab 'ਚ ਜਾ ਸਕਦੇ ਆ, ਵੀ ਜੋ ਖਰਚਾ ਉਹ ਖਰਚਾ ਲੈ ਲੈਣਾ।
ਹਾਂ ਹਾਂ ਹਾਂ, ਖਰਚਾ ਜੋ ਪਾਊਂਗਾ, ਬਜਟ ਪਾਊਂਗਾ, ਲਵਾਈ ਦਾ ਬਜਟ ਪਾਊਂਗਾ, ਉਹ ਮੌਕੇ 'ਤੇ ਹੋਊਗਾ। ਬਾਕੀ ਸਾਡੀ ਹਾਂ 8 ਰੁਪਏ ਮਤਲਬ ਲਵਾਈ, ਉਹ ਵੀ ਲਵਾਈ ਲੋਕਲ ਦੀ 8 ਰੁਪਏ ਆ, ਜਾਣੀ ਕਿ ਜਿਹੜੀ ਦੂਰ ਜਾਣਗੀ ਉਹਦੇ ਹਿਸਾਬ ਨਾਲ, ਲੋਕੇਸ਼ਨ ਦੇ ਹਿਸਾਬ ਨਾਲ ਲੱਗਣਗੇ ਜੋ ਉੱਪਰ ਫਾਲਤੂ ਪੈਸੇ ਪਏ।
8 ਰੁਪਏ ਲਵਾਈ ਹੈ। ਨਾ ਨਾ ਠੀਕ ਹੈ, ਚੱਲ ਬਾਕੀ ਰੋਟੀ ਪਾਣੀ ਹੋ ਜਾਊਗਾ।
ਉਹ ਤਾਂ ਚੱਲ ਹੋ ਜਾਂਦਾ ਮਾੜਾ ਮੋਟਾ ਇਹ
ਹਾਂ, ਉੱਪਰ ਥੱਲੇ ਹੁੰਦਾ, ਰੈਂਟ ਜੁਦਾ ਜੀ।
ਟੋਆ ਪੱਟ ਕੇ ਛਿਟੀ 8 ਰੁਪਏ 'ਚ ਇੱਕ ਹੈ।
ਅਤੇ ਹਾਂ, ਇਹ NRI ਵੀਰਾਂ ਵਾਸਤੇ ਜਾਣੀ ਕਿ ਬਹੁਤ ਵਧੀਆ ਮੌਕਾ ਹੈ ਜੀ।
ਬਹੁਤ ਲੋਕਲ ਆਪਣੀ 8 ਰੁਪਏ। ਹਾਂ,
ਉਹਨਾਂ ਨੇ ਨਹੀਂ ਆ ਸਕਦੇ, ਜਿਨ੍ਹਾਂ ਕੋਲ ਨਹੀਂ ਟਾਈਮ ਹੈਗਾ, ਉਹ ਸਾਨੂੰ ਉਹਨਾਂ ਨੂੰ ਨੰਬਰ ਕਰ ਦਾਂਗੇ ਅਸੀਂ, ਵੀਡੀਓ 'ਤੇ ਮੈਂਸ਼ਨ ਕਰ ਦਾਂਗੇ ਨੰਬਰ, ਉਹ ਸਾਨੂੰ ਜਦ ਮਰਜ਼ੀ ਕਨੈਕਟ ਕਰ ਲਵੇ।
ਵੀਰ ਦਾ ਨੰਬਰ ਪਾ ਦੋਗੇ ਬਾਈ।
ਹਾਂਜੀ,
ਬਾਪੂ ਨਾਲੇ ਆ ਹੈ ਪੱਕੀ ਡਿਊਟੀ, ਉਹ ਵੀ ਪਾਈ ਸਖਤ ਡਿਊਟੀ।
ਫਾਦਰ ਸਾਹਿਬ ਉੱਧਰ ਸਾਡੇ ਸ਼ੁਰੂ ਤੋਂ ਕਰਦੇ ਆਉਂਦੇ ਆ ਨਾ
ਇਹਨਾਂ ਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ? ਇਹ
ਕੰਮ ਕਰਦੇ ਨੂੰ, ਦੇਖ ਲਓ ਸਾਡੀ ਤੀਜੀ ਪੀੜ੍ਹੀ ਗੁਜ਼ਰ ਚੱਲੀ ਆ ਹੁਣ, ਐਨ ਚੱਲ ਰਹੀ ਹੈ ਕੰਮ।
ਬੂਟਿਆਂ 'ਚ ਹੈ।
ਹਾਂ, ਹੁਣ ਤਾਂ ਚੱਲ ਰਹੀ ਹੈ, ਹੁਣ ਦੇਖ ਲਓ।
ਹਾਂ ਦੇਖ ਲਓ ਬਾਈ, ਇਹਨਾਂ ਨੇ ਆਪ ਵੀ ਬੂਟੇ ਲਾਏ ਹੋਏ ਆ। ਇਹ ਜਿਹੜੀ ਆ ਇਹ 12ਵਾਂ ਪੱਟ ਹੋਣੀ ਹੈ, ਕਿਹੜੀ ਕਲਮ ਤਿਆਰ ਹੋਣੀ ਹੈ?
ਹਾਂ, ਇਹਦਾ ਬੀਜ ਤਿਆਰ ਹੋਣਾ ਗਾਂ, ਵੈਰਾਈਟੀ ਤਿਆਰ ਹੋਣੀ ਆ, ਬਾਕੀ ਗਾਂ ਜਿਹੜੀ ਸ਼ੋਧ ਹੋਣਾ ਬੀਜ ਉਹ ਜੁਦਾ ਹੋਣਾ।
ਲਓ ਜੀ ਤੁਹਾਨੂੰ ਅੰਕਲ ਵੀ ਮਿਲਾ ਲਿਆਉਂਦੇ ਬਾਈ ਪਰੇ। ਦੇਖੋ ਇਹਨਾਂ ਨੇ ਪੱਟ ਕੇ ਐਨ ਬੰਡਲ ਬਣਾ ਰਹੇ ਨੇ। ਅੰਕਲ ਜੀ ਸਤਿ ਸ੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਜੀ?
ਬਸ ਠੀਕ ਆ, ਆਪਣਾ ਦੱਸ ਕਿੱਦਾਂ?
ਮੈਂ ਵਧੀਆ ਜੀ। ਤੇ ਕਿਹੜਾ ਕਿਹੜਾ ਜੀ ਆਪਣਾ?
ਬੀਜ ਬੀਜ ਆਪਣੇ 109 ਤੇ 110, 111 ਤੇ 12।
ਹਾਂਜੀ ਹਾਂਜੀ, ਅੱਛਾ ਜੀ। ਗਾਹਾਂ ਨੂੰ 13 ਵੀ ਚੱਲੂਗਾ ਜੀ?
13 ਨੰਬਰ ਗਾਹਾਂ ਨੂੰ ਨਵੀਂ ਵੈਰਾਈਟੀ ਆ, ਉਹਦਾ 43.5 ਰੁਪਏ ਬੂਟਾ ਲਿਆ ਕੇ ਬੀਜ ਤਿਆਰ ਕਰਿਆ, ਅੱਗੇ ਨੂੰ ਚੱਲੂਗਾ।
ਅੱਛਾ 43.5 ਰੁਪਏ। ਇਹ ਸਾਰੀ ਮਤਲਬ ਇੱਕ ਨੰਬਰ ਦਾ ਬੀਜ ਹੈ ਜੀ ਜਿਹੜਾ ਹੁਣ ਹੈਗਾ ਇਸ ਟਾਈਮ।
ਹਾਂ ਹਾਂ, ਕੁਆਲਿਟੀ ਵਧੀਆ, ਇੱਕ ਨੰਬਰ ਕੁਆਲਿਟੀ ਹੈ ਸਾਰੀ ਟੋਟਲ।
ਨਾ ਨਾ ਠੀਕ,
ਹਰੇਕ ਵਾਰ ਸ਼ੋਧਦੇ ਆ ਬੀਜ ਦਾ, ਸ਼ੋਧਾ ਲੱਗਦਾ ਹਮੇਸ਼ਾ ਹਮੇਸ਼ਾ ਬੀਜ ਸ਼ੋਧ ਕੇ ਹੀ ਲਾਉਂਦੇ ਆ। ਪਹਿਲਾਂ W39 22 ਲਾਇਆ ਸੀਗਾ, 48 ਤਾਂ ਹੁਣ 48 ਦੀ ਡਿਮਾਂਡ ਹੈਗੀ ਆ, ਜਾਣੀ ਕਿ ਥੋੜ੍ਹਾ ਜਿਹਾ ਹੈਗਾ ਬੂਟਾ 48 ਖੜਾ ਏ।
ਨਾ ਨਾ ਠੀਕ। ਨਹੀਂ ਉਹ ਪੱਪੇ ਬਾਰਵਾਂ ਪਾਣੀ 'ਚ ਰੱਖਦੇ ਆ।
ਹਾਂ, ਪਾਣੀ ਚ ਲਾਉਂਦੇ, ਜਿਹਨਾਂ ਦਾ ਨਹੀਂ ਟਾਈਮ ਹੈਗਾ ਪਾਣੀ 'ਚ ਵੀ ਡੁਬੋ ਦਿੰਦੇ ਆ।
ਦਵਾਈ ਪਾ ਕੇ
ਅੱਛਾ ਜੀ, ਇਹ ਦਵਾਈ ਪਾਉਣੀ ਮੈਂ।
ਉਹ 'ਚ ਦਵਾਈ ਪਾਉਣੀ ਪੈਂਦੀ ਨਾ, ਰੋਗ ਰਹਿਤ ਕਰਨਾ ਨਾ ਬੂਟਾ ਪਹਿਲਾਂ, ਹਾਂ ਤਾਂ ਭੇਜਣਾ।
ਹਾਂਜੀ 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 ਹਾਂ। ਬਾਕੀ ਬਾਈ 15-20 ਫੁੱਟ ਦੀ ਹੋਣੀ ਛੇਟੀ ਕੱਦ
ਹਾਂ, ਹਰੇਕ ਤਰ੍ਹਾਂ ਦੇ ਗਾਹਕ ਦੇ ਹਿਸਾਬ ਨਾਲ, ਜਿਹਨੂੰ ਪਸੰਦ ਆ, ਜਿੱਦਾਂ ਦੀ ਚੀਜ਼ ਪਸੰਦ ਆ ਉੱਦਾਂ ਦੀ
ਕੱਦ ਦਾ ਬਥੇਰਾ ਹੈ।
ਆਇਆ, ਜੇ ਛੋਟੀ ਲੈਣੀ ਛੋਟੀ ਵੀ।
ਭੇਜਦੇ ਆ। ਕਈ ਦਰਮਿਆਨਾ ਸਾਈਜ਼ ਮੰਗਦੇ ਆ, ਕਈ ਛੋਟਾ ਮੰਗਦੇ, ਕੋਈ ਕਈ ਹਾਈਟ ਜੀ ਮੰਗਦੇ ਆ, ਉੱਦਾਂ ਆਪਾਂ ਉਹਨਾਂ ਨੂੰ ਉਹ ਚੁਆਇਸ ਦੇ ਹਿਸਾਬ ਨਾਲ ਦਿੰਦੇ ਆ।
ਠੀਕ ਹੈ, ਠੀਕ ਹੈ। ਤੇ ਬਾਈ ਜੇ ਕਿਸੇ ਨੇ ਬੁੱਕ ਕਰਾਉਣੀ ਹੋਈ ਜਾਂ ਲੈਣੀ ਹੋਈ, ਸੋਨੀ ਬਾਈ ਨੰਬਰ ਦੱਸ ਦੇ ਆਪਣਾ।
ਨੰਬਰ ਹੈਗਾ 98786 91307।
987 98786 91307।
ਇਹ 91307, ਇਹ ਨੰਬਰ WhatsApp ਤੇ ਮੈਂਸ਼ਨ ਕਰ, ਇਹ WhatsApp ਵੀ ਚੱਲਦਾ ਹੈ, ਸਕਰੀਨ ਤੇ ਵੀ ਮੈਂਸ਼ਨ ਕਰ ਦਿਓ ਤੁਸੀਂ।
ਹਾਂ, ਤੇ ਵੀਰ ਦਾ ਨੰਬਰ ਆ ਬਾਈ, ਜੇ ਕਿਸੇ ਨੇ ਲੈਣੀ ਹੈ, ਬੁੱਕ ਕਰਨੀ ਹੈ ਜਾਂ ਕੁਝ ਵੀ ਕਰਨਾ, ਸਲਾਹ ਲੈਣੀ ਹੈ ਤਾਂ ਵੀਰ ਨੂੰ ਫੋਨ ਕਰ ਸਕਦਾ ਹੈ।
ਤੇ ਹਾਂਜੀ
ਲੇਬਰ ਵੀ ਮਿਲੂਗੀ, ਸਾਰਾ ਕੁਝ ਪਹੁੰਚ ਹੋ ਜੂਗੀ।
ਹਾਂਜੀ,
ਠੀਕ ਹੈ। ਲਓ ਜੀ ਬਾਈ, ਆ G48 ਲੈ ਪਿਆ ਏ ਬਾਈ ਨਹੀਂ।
ਹਾਂ, ਆਪਣੇ ਹੀ ਤਿਆਰ
ਸੋਨੀ ਬਾਈ ਕਿੰਨੇ ਸਾਲ ਦੇ ਹੋ ਗਏ?
ਇਹ ਬਾਈ ਚੌਥਾ ਸਾਲ ਲੱਗ ਚੱਲਿਆ ਇਹਨਾਂ ਨੂੰ, ਠੀਕ ਆ।
ਤਿੰਨ ਪੂਰੇ ਹੋ ਗਏ, ਚੌਥਾ ਲੱਗ ਗਿਆ।
ਤਿੰਨ ਪੂਰੇ ਹੋ ਗਏ, ਚੌਥਾ ਲੱਗ ਗਿਆ।
ਹਾਂ, ਦੇਖ ਲਓ ਬਾਈ, ਰਿਜ਼ਲਟ ਬਹੁਤ ਵਧੀਆ ਏ।
ਇਹ ਰਿਜ਼ਲਟ ਇਹਦਾ ਬਹੁਤ ਵਧੀਆ ਆਇਆ। ਹਾਂ, ਬਾਕੀ ਵਜਨ ਵੀ ਇਹਦਾ ਬਹੁਤ ਹੱਦ ਤੋਂ ਉੱਪਰ ਵਜਨ ਜਾਂਦਾ।
ਵਜਨ ਬਾਈ ਜ਼ਿਆਦਾ ਇਹ ਚਾ ਦੇਖ ਲਓ ਤੁਸੀਂ ਵੀ ਕਾਫੀ ਹੋ ਗਿਆ, 18 ਇੰਚ ਤਾਂ ਹੋ ਗਿਆ ਹੋਣਾ ਇਹ।
ਹਾਂ, 18 ਇਹ ਤਾਂ ਹੁਣ ਓਵਰ ਚ ਗਿਣਿਆ ਜਾਂਦਾ ਨਾ ਹੁਣ ਮਾਲ।
ਹਾਂ, ਓਵਰ ਚ, ਹਾਂ 18 ਦੇ ਉੱਪਰ ਹੋ ਗਿਆ ਬਾਈ।
ਯਾਰ ਹੁਣ ਅਸੀਂ ਤੁਹਾਨੂੰ ਕਹਿੰਦੇ ਆ, ਮਤਲਬ ਜਿਹੜੇ ਬੰਦਿਆਂ ਨੇ ਬੁੱਕ ਕਰਾਉਣਾ ਕਰਵਾਵੇ, ਜਿੱਕਣਾ ਕਰਾ ਸਕਦੇ ਆ।
ਹੂੰ
ਮਤਲਬ ਜਿਨ੍ਹਾਂ ਨੂੰ ਲੋੜ ਆ, NRI ਬੰਦਿਆਂ ਵਾਸਤੇ ਬਹੁਤ ਵਧੀਆ। ਜਿਹੜੇ ਵਿਚਾਰੇ ਖੇਤੀ ਤੇ ਹੁਣ ਉਲਝ ਗਏ ਆ, ਹੁਣ ਦੇਖ ਲਓ ਇਹਨਾਂ ਦੇ ਜੂਨ ਹੀ ਖਸਤੇ ਸਰਕਾਰਾਂ ਦੇ ਸਿਰਾਂ ਦੇ ਉੱਤੇ ਕੁਝ ਵੀ, ਇਹਨਾਂ ਨੂੰ ਕਿੰਨੇ ਹੋਏ ਆ, ਝੋਨੇ ਤੇ ਤੰਗ ਹੋ ਗਏ ਲੋਕ, ਪਰੇਸ਼ਾਨ ਆ, ਮੰਡੀਆਂ ਤੇ ਚੱਕ ਨਹੀਂ ਹੋ ਰਿਹਾ।
ਹੂੰ ਹੂੰ ਬੂਟਾ ਬਹੁਤ ਲੱਗਿਆ।
ਹਾਂ, ਉਹਨਾਂ ਵਾਸਤੇ ਇਹ ਬੂਟਾ ਲਾਉਣ ਵਾਸਤੇ ਬਹੁਤ ਵਧੀਆ ਮੌਕਾ ਹੈ। ਬੂਟਾ ਲਾਵੇ, ਆਪਣੇ ਚਾਰ ਪੈਸੇ ਆਉਣਗੇ ਘਰਾਂ ਨੂੰ, ਬਹੁਤ ਵਧੀਆ ਰਹਿਣਗੇ, ਠੀਕ ਆ।
ਹੂੰ ਸੋਨੀ ਉਰੇ ਚੋਈ ਚੱਲਦੀ ਨਾ।
ਤੇ ਬਾਕੀ ਸਾਡੀ ਤਾਂ ਆਹੀ ਰਿਕੁਐਸਟ ਆ, ਬੰਦਾ ਬੂਟਾ ਲਾਵੇ। ਆ ਮੈਂ ਮਾਲ ਵੇਚਣ ਦਾ ਮਾਰਾ ਨਹੀਂ ਕਹਿ ਰਿਹਾ, ਮੈਂ ਤਾਂ ਇੱਕ ਅਪੀਲ ਵੀ ਕਰ ਰਿਹਾ ਉਹ ਬੰਦਿਆਂ ਨੂੰ, ਮਤਲਬ ਫਸਲ ਦੇ ਵਿੱਚ ਤਾਂ ਕੁਝ ਨਹੀਂ ਰਿਹਾ, ਜਿਹੜੇ ਚਾਰ ਪੈਸੇ ਆਉਣੇ ਤਾਂ ਬੂਟੇ ਰਾਹੀਂ ਆਉਣੇ ਆ ਕਬੂਲਣ ਨਾਲ।
ਹੂੰ ਆ ਬਾਈ ਇਹਨੇ ਉਰੇ ਕਾਫੀ ਜਗ੍ਹਾ ਲਾਈ ਵੀ ਆ।
ਹੈਂ,
ਇਹ 24, ਮੈਂ ਕਹਿੰਦਾ ਉਹਦੇ ਚੋਈ ਦੀ ਮਾਰ ਆ ਨਾ ਸੋਨੀ।
ਹਾਂ, ਉਰੇ ਚੋਈ ਦੀ ਥੋੜੀ ਮਾਰ ਆ, ਤੇ ਇੱਥੇ ਨੂੰ ਪਾਣੀ ਵਗਦਾ ਏ
ਚੋਈ ਆ ਆ ਸਾਰਾ ਚੋਈ ਹੋਇਆ।
ਹੂੰ ਇਹ ਜਿਹੜਾ ਮਾਲ ਆ ਪਿੰਡ ਦੇ ਟੋਬੇ ਕਰਕੇ ਬਾਈ ਇਹਨਾਂ ਨੇ ਬੂਟੇ ਹੀ ਲਾਏ ਉਰੇ, ਹੋਰ ਕੋਈ ਹੁੰਦਾ ਨਹੀਂ ਦਾ।
ਕਾਫੀ, ਤਾਂ ਹੀ ਤਾਂ ਇੱਥੇ ਤਾਂ ਬੂਟੇ ਕਾਮਯਾਬ ਆ, ਸਾਰਾ ਏਰੀਆ ਬੂਟੇ ਨੂੰ ਚੱਲਦਾ ਤੇ ਸਾਰਾ ਬੂਟਾ ਹੀ ਆ। ਉਹ ਸਾਡਾ 3.5 ਸਾਲ ਦਾ ਮਾਲ ਖੜਾ ਗਾਂ, ਉਹ ਵੀ ਦਿਖਾ ਦਿਓ ਬੇਸ਼ੱਕ, ਠੀਕ ਹੈ ਜੀ।
ਆਹ ਕਲਮ ਖੜੀ ਹੈ ਨਾ।
ਹਾਂ, ਆਹ ਨਰਸਰੀ ਆ ਸਾਡੀ।
ਹੂੰ ਆਹ ਦੇਖ ਲਓ ਬਾਈ, ਇਹਦੇ ਵਿੱਚ ਛਾਂਟੀ ਹੋ ਜਾਂਦੀ ਹੈ, ਛੋਟਾ ਬੜਾ ਜੋ ਵੀ ਹੈ। ਆਹ ਸਾਈਡ ਥੋੜੀ ਜਿਹੀ ਇਹਨੂੰ ਬੂਟੇ ਦੀ ਮਾਰ ਆ ਸੋਨੀ। ਹਾਂ ਲੈ, ਇਹ 12 ਨੰਬਰ ਠੀਕ ਹੈ।
ਹਾਂ, ਆਹ 12 ਨੰਬਰ ਆ ਸਾਡਾ। ਹਾਂ, 12 ਨੰਬਰ ਆ।
ਆ ਦੇਖ ਲਓ ਵੀ ਜੀ, ਵਿੱਚ ਵਿੱਚ ਜਿਹੜਾ ਇੱਥੇ ਤੇ ਸਟਾਰਟਿੰਗ ਹੋ ਜਾਂਦੀ ਵਧੀਆ ਦੀ 12 ਨੰਬਰ।
ਬੂਟਾ ਵਧੀਆ ਦੇਵਾਂਗੇ, ਗਾਰੰਟੀ ਬੂਟਾ ਦੇਵਾਂਗੇ, ਕੋਈ ਇਹੋ ਜਿਹਾ ਨਹੀਂ ਹੋਊਗਾ ਕੰਮ, ਪੂਰਾ ਗਾਰੰਟੀ ਬੂਟਾ ਪਹੁੰਚ ਕਰਾਂਗੇ ਜਿਹੜੇ ਬੰਦੇ ਨਹੀਂ ਵਿਚਾਰੇ ਆ ਸਕਦੇ।
ਨਾ ਨਾ ਠੀਕ। ਮੈਂ ਇੱਕ ਦੇਖਿਆ ਸੋਨੀ, ਜੇ ਲੇਟ ਲਾਵੇ ਨਾ ਕਲਮ ਫੇਰ ਨਹੀਂ ਕਾਮਯਾਬ ਨਹੀਂ ਹੁੰਦੀ।
ਹੈਂ,
ਹੁਣ ਪੂਰਾ ਸਹੀ ਟਾਈਮ ਹੈ
ਸਹੀ ਟਾਈਮ ਆ। ਪਹਿਲਾਂ ਐਡਵਾਂਸ ਵੀ ਨਹੀਂ ਲਾਉਣਾ ਚਾਹੀਦਾ, ਲੋਕ ਜ਼ਿਆਦਾ ਐਡਵਾਂਸ ਲਾ ਰਹੇ ਆ। ਯਾਨੀ ਕਿ ਜਿਹੜਾ ਅਸੀਂ ਕਹਿੰਦੇ ਆ ਬੂਟੇ ਨੂੰ ਜਿੰਨਾ ਵੀ ਪੂਰੇ ਦੇ ਪੂਰੇ ਬੂਟੇ ਨੂੰ ਇਦਾਂ ਇਹਨੂੰ ਲੰਬਾ ਪਾ ਕੇ ਡਬੋਇਆ ਜਾਵੇ ਨਾ, ਇਹਦੀ ਕੱਲੀ ਓਨਲੀ ਜੜ ਨਾ ਡਬੋ, ਇਹਨੂੰ ਸਾਰੇ ਨੂੰ ਡਬੋ ਦਿਓ।
ਪਾਣੀ 'ਚ। ਹਾਂ
ਜਿੰਨਾ ਸਾਰਾ ਭਿੱਗਿਆ ਪਿਆ ਹੋਊਗਾ ਬੂਟਾ, ਆ ਇਹਦੀ ਅੱਖ ਆ ਜੀ, ਅੱਖ ਦੇ ਵਿੱਚ ਇਹਦੇ ਪਾਣੀ ਨਿੱਤਰੂਗਾ ਨਾ, ਪੂਰਾ ਚੜ ਗਿਆ ਪਾਣੀ, ਇਹਨੂੰ ਲਾਉਂਦੀ ਸਾਰੇ ਇਹਨੂੰ ਇੱਕੋ ਲੱਤ ਖਿਲਰਨਾ ਇਹਨੇ, ਸਾਰੇ ਪੱਤੇ ਨਿਕਲਣਗੇ।
ਹਾਂ, ਸੁੱਕੂਗਾ ਨਹੀਂ। ਹੂੰ ਨਾਲੇ ਹੁਣ ਆਏ ਆ, ਇੱਕ ਸਿਆਲ ਦਾ ਟਾਈਮ ਹੈ ਹਾਲੇ, ਇਹ ਬਹੁਤਾ ਪਾਣੀ ਵੀ ਨਹੀਂ ਇਹਨੇ ਮੰਗਣਾ।
ਇਹ ਸਾਡੀ ਗਾਰੰਟੀ ਹੈ, ਕੋਈ ਬੂਟਾ ਮਿਸ ਨਹੀਂ ਮਰੂਗਾ।
ਹੁਣ ਟਾਈਮ ਸਹੀ ਹੈ, ਜਿਹੜਾ ਆਪਾਂ ਬਹੁਤਾ ਲੇਟ ਲਾਉਂਦੇ ਫਿਰ ਕਾਮਯਾਬ ਨਹੀਂ ਹੁੰਦੇ ਇਹਨਾਂ ਉਹ।
ਹਾਂ ਹਾਂਜੀ, ਨਹੀਂ ਕਾਮਯਾਬ ਨਹੀਂ ਹੁੰਦਾ।
ਹੂੰ
ਉਸ ਟਾਈਮ ਤਾਂ ਧੁੱਪ ਜ਼ਿਆਦਾ ਕੈੜੀ ਹੋ ਜਾਣੀ ਆ, ਜਾਣੀ ਕਿ ਜਿਹੜੇ ਹੁਣ ਧੁੱਪ ਠੀਕ ਆ, ਮੱਠੀ ਧੁੱਪ ਆ, ਥੋੜੀ ਥੋੜੀ ਹਲਕੀ ਹਲਕੀ ਧੁੱਪ ਆ ਰਹੀ ਆ, ਠੰਡ ਹੈਗੀ ਆ, ਓਸ ਹੈਗੀ ਆ, ਧਰਤੀ 'ਚ ਗਿੱਲ ਹੈਗੀ ਆ, ਉਹਤੇ ਗਾਹਾਂ ਫਿਰ ਬੀਜ ਦਾ ਟਾਈਮ ਹੋ ਜਾਣਾ, ਫੇਰ ਨਹੀਂ ਹੋਣਾ।
ਹੂੰ ਹਾਂ, ਉਸ ਉਸ ਪੈਂਦੀ ਹੈ, ਹੁਣ ਪਾਣੀ ਨੂੰ ਮਿਲੀ ਜਾਂਦਾ ਹੈ। ਹੂੰ ਹੂੰ
ਜਿਹਨਾਂ ਨੇ ਹੁਣ ਬੁਕਿੰਗ ਕਰਵਾਉਣੀ ਆ ਕਰਵਾ ਸਕਦੇ ਆ, ਬਾਕੀ ਬੁੱਕ ਹੋ ਚੁੱਕੀ ਹੈ ਜਿਹੜਾ ਮਾਲ ਹੋ ਗਿਆ। ਜਿਹੜੇ ਰਹਿੰਦੇ ਆ ਮੇਰੇ ਵੀਰ ਜਿਨ੍ਹਾਂ ਨੂੰ ਲੋੜ ਆ ਉਹ ਬੁੱਕ ਕਰਵਾ ਸਕਦੇ ਆ। ਅਸੀਂ ਫੇਰ ਨੰਬਰ ਸਕਰੀਨ ਦੇ ਉੱਤੇ ਮੈਂਸ਼ਨ ਕਰਨ ਜਾ ਰਹੇ ਆ, ਮਤਲਬ ਮੈਂਸ਼ਨ ਕਰ ਦੇਣਾ ਤੇ ਜ਼ਰੂਰ ਕਾਲ ਕਰ ਲਿਓ WhatsApp ਤੇ ਵੀ ਤੇ ਇਦਾਂ ਵੀ।
ਬਸ ਠੀਕ। ਹਾਂ ਸਿੰਧੂ, ਤੈਨੂੰ ਕਹਿੰਦੇ ਗਰਮੀ ਲੱਗਣ ਲੱਗ ਗਈ?
ਗਰਮੀ ਹੋ ਗਈ।
ਹਿੰਦੂ ਨੂੰ ਗਰਮੀ ਆ ਜਾਂਦੀ ਆ ਕਈ ਵਾਰ।
ਤੂੰ ਮੈਨੂੰ ਐਂ ਦੱਸ, ਸੋਨੀ ਦੇ ਬਾਪੂ ਨੇ ਤੂੰ ਕਹੀ ਚਲਾਉਣ ਦਾ ਨੀ ਲਾ ਲਈ ਜਿਹੜੀ ਤੈਨੂੰ ਗਰਮੀ ਆ ਗਈ ਹੈ?
ਹਾਂ, ਗਰਮੀ ਹੋ ਗਈ, ਧੁੱਪ ਨਿਕਲੇ।
ਨਹੀਂ, ਉਹ ਅਬਦੁੱਲਾ ਬਣਿਆ ਵਾ ਥੋੜਾ ਜਿਹਾ ਇਹ।
ਅਬਦੁੱਲਾ।
ਅਬਦੁੱਲਾ ਬਣਿਆ ਵਾ। ਆਧਾਰ ਕਾਰਡ ਵਾਲੀ ਫੋਟੋ ਵੀ ਦਿਖਾ ਦੇ ਥੋੜੀ ਜਿਹੀ ਕਿੱਕਣਾ ਜਿਹੜੀ ਦਾੜੀ ਆ।
ਕਿਹੜੀ? ਉਹਦਾ ਜਿਹੜਾ ਟ੍ਰੈਂਡਿੰਗ ਚੱਲਦਾ ਤਾ ਉਹਦਾ ਕਿਆ ਨਾਂ ਉਹਦਾ, ਉਹ ਕਿਆ ਨਾਂ ਉਹਦਾ, ਕਿਆ ਨਾਂ ਅੰਮ੍ਰਿਤਮਾਨ।
ਮੈਨੂੰ ਦੇਖ ਕੇ ਮੈਨੂੰ ਦੇਖ ਕੇ ਜ਼ਕਰੀਆ ਖਾਨ ਯਾਦ ਆ ਗਿਆ ਤਾਂ। ਹੈਂ, ਹੁਣ
ਅੰਮ੍ਰਿਤਮਾਨ ਵਗਣਾ।
ਹਾਂ, ਉਹਦਾ
ਟੋਪੀ ਲਾਤੀ, ਮੈਨੂੰ ਦੇਖ ਕੇ ਜ਼ਕਰੀਆ ਖਾਨ ਯਾਦ ਆ ਗਿਆ ਤਾਂ।
ਸਹੀ ਗੱਲ ਹੈ।
ਉਹ ਦੇਖਣ ਨੂੰ ਪਿੱਛੇ ਤਾਂ ਲਾਲਾ ਜੀ ਲੱਗਦੇ ਆ।
ਮੈਂ ਕਿਰਪਾਨ ਕੱਢ ਲੈਣੀ ਫੇਰ ਨਾ ਕਹੀਂ।
ਆ ਦੇਖ ਲਓ, ਦੇਖ
ਸਿੱਧੂ ਉਹ ਤਾਂ ਦੱਸ, ਦਾੜੀ ਥੋੜੀ ਕਟਾ ਲਾ ਹੁਣ ਮਾੜੀ ਮੋਟੀ, ਮੁੰਡਾ ਖੁੰਡਾ ਬਣ।
ਹਾਂ,
ਦਾੜੀ ਕਟਾਉਣ ਵਾਸਤੇ ਵੀ ਸ਼ਾਇਦ ਬਾਹਰ ਮਤਲਬ ਪੈਸੇ ਪੂਸੇ ਭੇਜਣਗੇ ਲੋਕ, ਫੇਰ ਕਿਆ ਪਤਾ ਦਾੜੀ ਕਟਾਈ ਜਾਵੇ।
ਆਉਣੇ ਆ, ਗੱਲ ਨਾ ਕਰ, ਪੈਸੇ ਆਉਣੇ ਆ।
ਪੈਸੇ ਆਉਣੇ ਆ ਲੱਖ ਰੁਪਿਆ ਦਬਦਾ ਕਿਤੇ। ਹਾਂ, ਹੁਣ ਨਹੀਂ ਹੈਗਾ ਉਹ ਕੀ ਚਾਹਤਾ ਕਿ
ਚੱਕਰ ਆ ਗਿਆ।
ਤੈਂ ਪਾਉਣੇ ਤਾਂ ਦੱਸ, ਮੁੜ ਕੇ ਦਿੰਦਾ ਨਹੀਂ ਹੈਗਾ ਮੈਂ।
ਤੈ ਪਾਉਣੇ ਤਾਂ ਦੱਸ ਦੇ।
ਨਹੀਂ ਨਹੀਂ, ਅਸੀਂ ਪਿੰਡ 'ਚ ਗਰਾਈ ਇਕੱਠੀ ਕਰਕੇ ਦਾੜੀ ਕਟਾ ਦਾਂਗੇ ਤੇਰੀ, ਕੋਈ ਦਿੱਕਤ ਨਹੀਂ ਹੈਗੀ, ਕਟਾ ਦਾਂਗੇ।
ਆ ਦੇਖੋ ਸੋਨੀ ਸਿਟੀ ਵਧੀਆ ਤੇਰੀ। ਚੱਲੀਏ ਸੂਏ ਬਾਹਰ ਖੇਤਾਂ ਕੰਨੀ ਗੇੜਾ ਮਾਰਨ ਆਏ ਪਏ ਬਾਈ। ਟਰਾਲੀ ਮਿੱਲ ਮਾ ਖੜੀ ਆ ਉੱਥੇ ਬੰਦੇ ਕੋਲ, ਤੇ ਅੱਜ ਸ਼ਾਮ ਨੂੰ ਜਾਣਾ ਏ। ਮਿੱਲਾਂ ਦਾ ਤੁਹਾਨੂੰ ਪਤਾ ਹੀ ਆ, ਬੁਰਾ ਹੀ ਹਾਲ ਆ ਬਾਈ, ਚੱਲ ਪੈਂਦਾ ਖੜ ਜਾਂਦਾ, ਚੱਲ ਪੈਂਦਾ ਖੜ ਜਾਂਦਾ। ਹਾਲਾਤ ਕਹਿੰਦੇ ਚੱਲਿਆ ਏ। ਬਾਕੀ ਬਾਈ ਕਣਕ ਦੇਖੋ ਆਪਣੀ 869 ਬੀਜ ਹੈ ਵੀ, ਐਨ ਇੱਕ ਬਰਾਬਰ ਆ। ਦੋ ਥੈਲੇ ਯੂਰੀਏ ਦੇ ਪਾਏ ਵੇ ਇਹਦੇ ਵਿੱਚ, ਤੀਆ ਪਾਇਆ ਨਹੀਂ ਹੈਗਾ। ਤੀਆ ਜੇ ਪਾਤਾ ਬਾਈ ਇਹਦਾ ਗਿਰਨੇ ਦਾ ਖਤਰਾ ਹੈ, ਹੁਣ ਆਪਣੇ ਪੈਰਾਂ ਪਰ ਹੈ, ਫੇਰ ਇਹਨੇ ਕਿਸੇ ਹੋਰ ਦੇ ਪੈਰਾਂ ਪਰ ਹੋ ਜਾਣਾ। ਹਾਂ ਸਿੰਧੂ, ਗਿਰ ਸਕਦੀ।
ਹੂੰ, ਗਿਰ ਜਾਣਾ ਇਹਨੇ।
ਸਿੰਧੂ ਐਂ ਦੱਸ ਵੀ ਹੁਣ ਤੂੰ ਕਣਕਾਂ ਦੇਖਦਾ ਆਇਆ ਵੀ ਕਣਕ ਤਾਂ ਹੈ ਗੱਲਬਾਤ ਆਸੇ ਪਾਸੇ ਹੋਰ ਕਣਕਾਂ ਗਿਲ ਤੇ ਦਿਖਦੀ ਹੈ ਨਾ ਵੀ ਸੇਵਾ ਦਾ ਫਰਕ ਹੈਗਾ ਬਾਈ।
ਕਣਕ ਤਾਂ ਠੀਕ ਹੈ ਨਾ, ਕਣਕ ਠੀਕ ਹੈ। ਹੂੰ, ਫਰਕ ਤਾਂ ਇਹ ਹੋਆ ਕੋਈ ਵੀ ਚੀਜ਼ ਦਾ।
ਜੇ ਬੰਦਾ ਸੇਵਾ ਕਰੇ, ਜੋ ਇਹਨੂੰ ਘਾਟ ਹੈ ਉਹ ਚੀਜ਼ ਪੂਰੀ ਕਰ ਦੇਵੇ, ਤਾਂ ਫਿਰ ਕਣਕ ਲੱਗੇ ਦਿਖਦੀ ਹੈ।
ਬੀਜੀ ਕਿੱਦਣ ਦੀ ਇਹ?
ਇਹ ਯਾਰ ਪਤਾ ਨਹੀਂ ਇਹਨੂੰ ਕਿੰਨਾ ਟਾਈਮ ਹੋ ਗਿਆ ਬੀਜੀ ਨੂੰ। ਜਾਂ ਤੂੰ ਬੀਜਣੇ ਨੂੰ ਛੱਡ, ਉਹ ਕਣਕ ਦਾ ਆਏ ਨਹੀਂ ਯਾਰ ਪਤਾ, ਹੁਣ ਮੈਨੂੰ ਵੀਡੀਓ ਕੱਢ ਕੇ ਦੇਖਣਾ ਪੈਣਾ ਕਿਨੇ ਵੀ ਕਣਕ ਖੜੀ ਉਹ ਦੱਸ ਦਿੰਦੀ ਵੀ ਕਿੱਦਾਂ ਦੀ ਹੈ ਕਿ ਨਹੀਂ।
ਨਹੀਂ, ਕਿੰਨੇ ਦਿਨ ਦੀ ਹੋ ਗਈ ਹੁਣ ਇਹ? ਨਹੀਂ
ਆ ਦੇਖ ਲਓ ਬਾਈ, ਇਹਨੂੰ ਉਹ ਦੇਖ ਲੈ ਵੀ ਵਿੱਚ ਕੁਛ ਨਹੀਂ ਹੈਗਾ, ਕਣਕ ਹੀ ਹੈ ਜਾਂ ਮਿੱਟੀ ਹੈ, ਦੇਖ ਲਾ ਖੇਤ ਸਾਫ਼ ਹੈ
ਆ ਤਾਂ ਹੈ, ਖੜੀ ਵੀ ਇੱਕ ਬਰਾਬਰ ਹੀ ਆ,
ਵੀ, ਖੜੀ ਵੀ ਇੱਕ ਬਰਾਬਰ ਆ ਬਾਈ। ਇਹ 869 ਬੀਜ ਬਾਈ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਤੇ ਲਿਆਂਦਾ ਆਪਾਂ ਨੇ, ਮੁੱਲ ਵਾਲੀ ਥੈਲੀ ਪਾਈ ਹੈ, ਇੱਕ ਥੈਲੀ ਪੂਰੀ ਪੈ ਗਈ ਤੀ, ਉਹਦੇ ਬਾਅਦ ਥੋੜਾ ਜਿਹਾ ਬਚ ਗਿਆ ਤਾ।
ਕੋਈ ਖਰੀਦੀ ਨਹੀਂ ਹੈ।
ਬਾਕੀ ਸਵੇਰ ਦਾ ਟਾਈਮ ਹੈ, ਕੱਲੇ ਕੱਲੇ ਡੱਕੇ ਵਾ ਦੇਖੋ ਕਿਹੜੇ ਹਿਸਾਬ ਨਾਲ ਉਸ ਪਈ ਵੀ ਹੈ।
ਹੈਲੋ,
ਵੀ ਆ ਜਿਹੜੀ ਓਸ ਹੈ ਇਹ ਵੀ ਜ਼ਰੂਰੀ ਹੁੰਦੀ ਹੈ ਬਾਈ ਇਹ ਕਣਕ ਵਾਸਤੇ, ਜਿੰਨੀ ਠੰਡ ਉਨਾ ਝਾੜ, ਉਹ ਕੰਮ ਹੈ।
ਵਧੀਆ ਬਾਈ। ਉਹ ਤੇਰੇ ਕੋਲ ਸਕੂਟਰ ਹੀ ਚਾਹੀਦੀ। ਹਾਂ,
ਬਾਕੀ ਬਾਈ ਖੇਤਾਂ ਕੰਨੀ ਗੇੜਾ ਵੱਜ ਜਾਵੇ ਤਾਂ ਫਿਰ ਜੀ ਜਿਹਾ ਲੱਗਿਆ ਰਹਿੰਦਾ ਹੈ। ਪਿੰਡ ਡੈਰੀ ਪਿੱਛੇ ਬਾਈ ਰੇਹ ਪਾਉਣਾ ਏ। ਉਹ ਕਣਕ ਜਮਾਂ ਹੀ ਤੁਹਾਨੂੰ ਪਤਾ ਲੇਟ ਬੀਜ ਹੋਈ ਛੋਟੀ ਹੈ ਕਿ ਰੇਹ ਪਿਆ ਤਾਂ ਉਹਦੇ ਵਾਸਤੇ ਸਲਫਰ ਲੈ ਕੇ ਆਉਂਦੀ ਤੀ, ਤੇ ਹੁਣ ਸਲਫਰ ਰਲਾ ਕੇ ਉਹਦੇ ਵਿੱਚ ਵੀ ਦੇਖਦੇ ਆ, ਜਾਂ ਕੱਲ੍ਹ ਨੂੰ ਸਵੇਰੇ ਪਾਉਂਗੇ ਜਾਂ ਅੱਜ ਦੁਪਹਿਰ ਨੂੰ। ਉਹਦਾ ਵੀ ਕੰਮ ਕਰਨਾ ਬਾਈ, ਉਹ ਵੀ ਜ਼ਰੂਰੀ ਹੈ। ਆਹ ਕਣਕ ਤਾਂ ਠੀਕ ਹੈ, ਇਹਦੇ ਮਾ ਹੁਣ ਲੋੜ ਨਹੀਂ ਹੈਗੀ ਰੇਹ ਦੀ ਵੀ। 2 ਕਿੱਲੇ ਐਨ ਓਕੇ ਰਿਪੋਰਟ ਆ, ਬਰਾਬਰ ਪਈ ਹੈ, ਤੁਸੀਂ ਦੇਖ ਸਕਦੇ। ਬਾਕੀ ਬਾਈ ਐਨ ਲੰਬੀ ਨਿਗਾਹ ਮਾਰਨੇ ਤੇ ਵੀ ਦੂਰ ਦੂਰ ਤੱਕ ਵੀ ਐਨ ਸਿਸਟਮ ਠੀਕ ਹੈ। ਬਾਕੀ ਸਿੰਧੂ ਨੂੰ ਫੋਨ ਆਇਆ ਇੱਧਰ ਕਿਸੇ ਦਾ ਹੀ ਆ। ਬਾਈ ਲੇਟ ਬੀਜ ਹੋਈ ਵੀ ਹੈ। ਆਹ ਦੇਖੋ ਜਿਹੜੀ ਲੇਟ ਵਾਲਾ ਸਿਸਟਮ ਹੈ ਵੀ ਲੇਟ ਵਾਲੀ ਕਰ ਰਲੂੰਗੀ ਦੂਈ ਦੇ ਬਰਾਬਰ। ਹਲੇ ਤਿੱਖੜਨਾ ਵੀ ਨਹੀਂ ਸ਼ੁਰੂ ਹੋਈ। ਇਹ ਆਹ ਸਾਈਡ ਹੈ, ਆਪਾਂ ਹੀ ਪਾਰ ਕਰਦੀ ਸਾਰੇ ਅਗੇਤੀ ਵਾਲੀ। ਅਗੇਤੀ ਦਾ ਫਾਇਦਾ ਹੈਗਾ ਵੀ ਵਿਚਾਲੇ ਜੇ ਬੀਜੀ ਵੀ ਜ਼ਿਆਦਾ ਅਗੇਤੀ ਵੀ ਨਹੀਂ ਹੈਗੀ ਵੀ ਮੂੰਹ ਨੂੰ ਲੱਗਦੀ ਐ ਦੇਖੋ। ਨਹੀਂ ਤਾਂ ਜੇ ਦੂਈ ਕਣਕ ਹੈ ਜਿਹੜੀ ਲੇਟ ਹੈ ਬਾਈ, ਉਹਨੂੰ ਦੇਖ ਕੇ ਐਂ ਲੱਗੀ ਜਾਂਦਾ ਵੀ ਖੇਤ ਖਾਲੀ ਖਾਲੀ ਹੈ। ਖਾਲੀ ਚੰਗਾ ਨਹੀਂ ਲੱਗਦਾ ਹੈਗਾ। ਬਾਕੀ ਸਿੰਧੂ ਡੀਲਰ ਬਣ ਗਿਆ, ਕਦੇ ਗੱਡੀ ਵਿਕਾ ਦਿੰਦਾ ਫੋਨ ਪਰੇ, ਕਦੇ ਟਰੈਕਟਰ ਵਿਕਾ ਦਿੰਦਾ, ਕਦੇ ਸਕੂਟਰੀ, ਸਾਈਕਲ, ਸਭ ਕੁਝ ਵਿਕਾਈ ਜਾਂਦਾ ਏ। ਵੀ ਮੈਂ ਦੇਖ ਲਿਆ ਰੇ ਕਿ ਸਿਸਟਮ ਰਹਿ ਕੇ ਇਹਨੂੰ ਘੰਟੇ 'ਚ ਨੂੰ ਦੋ ਚਾਰ ਫੋਨ ਆ ਹੀ ਰਹਿੰਦੇ ਆ, ਕੁਛ ਨਾ ਕੁਛ ਵਿਕਾਈ ਜਾਂਦਾ ਇਹ। ਚੱਲਦੇ ਆ ਬਾਕੀ ਪਿੰਡ ਨੂੰ ਬਾਈ, ਹੋਰ ਕੰਮ ਆ ਤੁਹਾਨੂੰ ਉਹ ਵੀ ਦਿਖਾਉਂਦੇ ਕਿਆ ਸਿਸਟਮ ਆਪਣਾ।